ਆਮ ਆਦਮੀ ਪਾਰਟੀ ਨੇ ਆਪਣੇ ਸੋਸ਼ਲ ਮੀਡੀਆ ਪੇਜ ਤੇ ਪੂਰੀ ਵੀਡੀਓ ਪਾਈ ਹੈ ਕਿ ਉਹ ਪ੍ਰਦੂਸ਼ਣ ਦੇ ਮੁੱਦੇ ਨੂੰ ਲੈ ਕੇ ਇਹ ਸਾਰੀ ਕਨਵਰਸੇਸ਼ਨ ਸਟਾਰਟ ਹੋਈ ਸੀ।
ਦੇਖੋ, ਇਹ ਮੈਂ ਅੰਦਰ ਦੀ ਗੱਲ ਕੇਵਲ ਤੇ ਕੇਵਲ ਸਪੀਕਰ ਸਾਹਿਬ ਨਾਲ ਹੈਗੀ ਹੈ।
ਲਾਲਪੁਰਾ ਸਾਹਿਬ, ਤੁਹਾਨੂੰ ਪੁਲਿਸਿੰਗ ਦਾ ਸਾਰਾ ਪਤਾ, ਤੁਸੀਂ IPS ਰਹੇ ਹੈਗੇ ਹੋ, ਤੁਹਾਨੂੰ ਇਹ ਨਹੀਂ ਲੱਗਦਾ ਕਿ ਮੀਡੀਆ 'ਚ ਆਉਣ ਤੋਂ ਪਹਿਲਾਂ ਵੀ ਇਹਦੀ ਸਾਰੀ ਜਾਂਚ ਪੜਤਾਲ ਜਾਂ ਹੋਰ, ਜਾਂ ਤੁਸੀਂ ਕਿਸੇ ਏਜੰਸੀ ਕੋਲੋਂ ਵੀ ਇਹ ਸਹੀ ਹੈ ਜਾਂ ਗਲਤ ਹੈ, ਫਿਰ ਉਸ ਤੋਂ ਬਾਅਦ?
ਜੇ ਉਹ ਫੇਕ ਵੀਡੀਓ ਹੈ, ਉਹਦੇ ਖਿਲਾਫ ਮੁਕੱਦਮਾ ਦਰਜ ਹੋਣਾ ਚਾਹੀਦਾ।
ਤੁਹਾਨੂੰ ਨਹੀਂ ਲੱਗਦਾ ਕਿ ਧਾਰਮਿਕ ਮਸਲਿਆਂ ਨੂੰ ਲੈ ਕੇ Punjab ਦਾ ਮਾਹੌਲ ਜਿਹੜਾ ਹੈਗਾ ਉਹ ਕਿਸੇ ਹੋਰ ਦਿਸ਼ਾ ਵੱਲ ਜਾ ਸਕਦਾ?
ਦੇਖੋ, ਧਰਮ ਇੱਕ ਐਸੀ ਚੀਜ਼ ਹੈ ਜਿਹਦਾ ਹਰ ਆਦਮੀ ਨੂੰ ਧਰਮੀ ਹੋਣਾ ਚਾਹੀਦਾ।
ਇਹ ਨਹੀਂ ਲੱਗਦਾ ਵੀ ਜਿਹੜੇ ਪਾਵਨ ਸਰੂਪਾਂ ਵਾਲਾ ਮਾਮਲਾ ਹੈ, ਪਿਛਲੀਆਂ ਸਰਕਾਰਾਂ ਦੇ ਦੌਰਾਨ ਜੋ ਬੇਅਦਬੀਆਂ ਹੋਈਆਂ, ਉਹ ਸਵਾਲ ਤੁਹਾਨੂੰ ਵੀ ਹੋਏਗਾ ਕਿ ਉਸ ਸਮੇਂ ਕਿਉਂ ਨਹੀਂ ਬੋਲੇ ਤੁਸੀਂ, ਹੁਣ ਆਹ ਮਸਲਾ ਹੋ ਰਿਹਾ ਤਾਂ ਹੁਣ ਇਸ ਮਸਲੇ ਤੇ ਵੀ ਬੋਲ ਰਹੇ ਹੋ, ਜਾਂ ਤਾਂ ਸਾਰੇ ਮਸਲਿਆਂ ਤੇ ਗੱਲ ਕਰੋ?
ਗੱਲ ਇਹ ਹੈ ਕਿ 1975 ਤੋਂ ਪੰਜਾਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ ਮਸਲਾ ਸ਼ੁਰੂ ਹੋਇਆ। ਅਸੀਂ ਤਾਂ ਪੁਲਿਸ ਸਰਵਿਸ ਸੀਗੇ, ਉਹਨਾਂ ਦੇ ਖਿਲਾਫ ਇਨਵੈਸਟੀਗੇਸ਼ਨਾਂ ਵੀ ਕੀਤੀਆਂ, ਕਾਰਵਾਈ ਵੀ ਕੀਤੀ ਹੈ, ਲੇਕਿਨ ਜਿਹੜੀ ਇਹ ਹਲੇ ਤਾਈਂ ਪਿਛਲੇ 50 ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਜਾਰੀ ਹੈ, ਇਹਦੇ ਤੇ ਬੜੀ ਗੰਭੀਰਤਾ ਨਾਲ ਕੰਮ ਕਰਨਾ ਚਾਹੀਦਾ।
The unmute ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਰੁਣ ਭੱਟ। ਤਾਂ ਆਤਿਸ਼ੀ ਹੋਣਾ ਦੇ ਬਿਆਨ ਤੋਂ ਬਾਅਦ Punjab ਦੇ ਵਿੱਚ ਵੀ ਸਿਆਸਤ ਗਰਮਾ ਚੁੱਕੀ ਹੈ। ਸਾਡੇ ਨਾਲ ਭਾਜਪਾ ਦੇ ਸੀਨੀਅਰ ਲੀਡਰ ਲਾਲਪੁਰਾ ਜੀ ਨੇ। ਲਾਲਪੁਰਾ ਜੀ, ਤੁਸੀਂ ਕੀ ਮੰਗ ਕਰ ਰਹੇ ਹੋ ਹੁਣ? ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਇਹ ਵੀਡੀਓ ਫੇਕ ਹੈ।
ਜਦੋਂ ਅਸੈਂਬਲੀ ਦੇ ਸਪੀਕਰ ਸਾਹਿਬ ਨੇ ਇਹਨੂੰ ਸੱਚੀ ਗੱਲ ਆਖੀ ਹੈ ਤੇ ਫਿਰ ਕਿਸੇ ਹੋਰ ਨੂੰ ਗੱਲ ਕਰਨ ਦਾ ਤਾਂ ਅਧਿਕਾਰ ਹੀ ਨਹੀਂ। ਕਿਉਂ?
ਔਨ ਰਿਕਾਰਡ ਹੈ ਇਹ?
ਹਾਂ, ਔਨ ਰਿਕਾਰਡ ਹੈ। ਜੋ ਸਪੀਕਰ ਸਾਹਿਬ ਨੇ ਗੱਲ ਕੀਤੀ ਹੈ, ਇਹ ਤਾਂ ਔਨ ਰਿਕਾਰਡ ਹੈਗੀ ਹੈ। ਸੋ ਲੇਕਿਨ ਜਿਹੜੀ ਗੱਲ ਹੋਈ ਹੈ, ਉਹਦਾ ਗੁਰੂ ਸਾਹਿਬਾਨ ਦੀ ਬੇਅਦਬੀ ਵਾਲੀ ਗੱਲ ਹੈ। ਇਹਦੇ ਵਾਸਤੇ ਦੋ ਹੀ ਗੱਲਾਂ ਨੇ, ਅਸੈਂਬਲੀ ਦੇ ਸਪੀਕਰ ਸਾਹਿਬ ਕੋਈ ਕਾਰਵਾਈ ਕਰਨ, ਇਹ ਉਹਨਾਂ ਦਾ ਕੰਮ ਹੈਗਾ, ਕਿਉਂਕਿ ਅਸੀਂ ਉਹਨਾਂ ਨੂੰ ਕੁਝ ਨਹੀਂ ਕਹਿ ਸਕਦੇ। ਲੇਕਿਨ ਮੰਗ ਕਰਦੇ ਹਾਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਤੋਂ ਕਿ ਤੁਸੀਂ ਇਹਦੇ ਖਿਲਾਫ ਕੀ ਕਾਰਵਾਈ ਕਰਦੇ ਹੋ, ਉਹਦਾ ਜਵਾਬ ਦਿਓ।
ਆਮ ਆਦਮੀ ਪਾਰਟੀ ਨੇ ਆਪਣੇ ਸੋਸ਼ਲ ਮੀਡੀਆ ਪੇਜ ਤੇ ਪੂਰੀ ਵੀਡੀਓ ਪਾਈ ਹੈ ਕਿ ਉਹ ਪ੍ਰਦੂਸ਼ਣ ਦੇ ਮੁੱਦੇ ਨੂੰ ਲੈ ਕੇ ਇਹ ਸਾਰੀ ਕਨਵਰਸੇਸ਼ਨ ਸਟਾਰਟ ਹੋਈ ਸੀ।
ਦੇਖੋ, ਇਹ ਮੈਂ ਅੰਦਰ ਦੀ ਗੱਲ ਕੇਵਲ ਤੇ ਕੇਵਲ ਸਪੀਕਰ ਸਾਹਿਬ ਨਾਲ ਹੈਗੀ ਹੈ। ਸਪੀਕਰ ਸਾਹਿਬ ਹੀ ਇਹਦਾ ਜਵਾਬ ਦੇਣਗੇ। ਲੇਕਿਨ ਜੋ ਸਪੀਕਰ ਸਾਹਿਬ ਨੇ ਆਖਿਆ ਕਿ ਉਹਨਾਂ ਨੇ ਇਹ ਸ਼ਬਦ ਵਰਤੇ ਆ, ਤੇ ਜੇ ਸ਼ਬਦ ਵਰਤੇ ਆ ਤੇ ਇਹ ਬਹੁਤ ਵੱਡਾ ਅਪਰਾਧ ਕੀਤਾ।
ਲਾਲਪੁਰਾ ਸਾਹਿਬ, ਤੁਹਾਨੂੰ ਪੁਲਿਸਿੰਗ ਦਾ ਸਾਰਾ ਪਤਾ, ਤੁਸੀਂ IPS ਰਹੇ ਹੈਗੇ ਹੋ। ਤੁਹਾਨੂੰ ਇਹ ਨਹੀਂ ਲੱਗਦਾ ਕਿ ਮੀਡੀਆ 'ਚ ਆਉਣ ਤੋਂ ਪਹਿਲਾਂ ਵੀ ਇਹਦੀ ਸਾਰੀ ਜਾਂਚ ਪੜਤਾਲ ਜਾਂ ਹੋਰ, ਜਾਂ ਤੁਸੀਂ ਕਿਸੇ ਏਜੰਸੀ ਕੋਲੋਂ ਵੀ ਇਹ ਸਹੀ ਹੈ ਜਾਂ ਗਲਤ ਹੈ, ਫਿਰ ਉਸ ਤੋਂ ਬਾਅਦ ਆਉਣਾ ਚਾਹੀਦਾ ਸੀ?
ਕਿਹੜੀ ਗੱਲ ਤੋਂ?
ਜਿਵੇਂ ਤੁਸੀਂ ਹੋਰ ਵੀ ਪ੍ਰੈਸ ਕਾਨਫਰੰਸਾਂ ਦੇ ਵਿੱਚ ਕਈ ਸਵਾਲ ਕੀਤੇ, ਕਈ ਵੀਡੀਓ ਦਾ ਜ਼ਿਕਰ ਕੀਤਾ।
ਦੇਖੋ, ਜਿਹੜੀ ਚੀਜ਼ ਸਾਹਮਣੇ ਆਉਂਦੀ ਹੈ, ਉਹਦਾ ਜਵਾਬ ਦੋ ਬੰਦੇ ਦਿੰਦੇ ਆ। ਇੱਕ ਜਿਹਨੇ ਜਾਰੀ ਕੀਤੀ, ਜੇ ਉਹ ਫੇਕ ਵੀਡੀਓ ਹੈ ਉਹਦੇ ਖਿਲਾਫ ਮੁਕੱਦਮਾ ਦਰਜ ਹੋਣਾ ਚਾਹੀਦਾ। ਜੇ ਉਹ ਵੀਡੀਓ ਸਹੀ ਹੈ ਤੇ ਜਿਹੜਾ ਜਦ ਤੱਕ ਕਿਸੇ ਨੇ ਰਿਬਟ ਤਾਂ ਕੀਤੀ ਨਹੀਂ, ਤੇ ਇਹ ਫਿਰ ਜਿਹੜਾ ਦੋਸ਼ੀ ਹੈ ਉਹਦੇ ਖਿਲਾਫ ਗੁਰੂ ਸਾਹਿਬ ਦੀ ਬੇਅਦਬੀ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਔਰ ਉਹਨੂੰ ਜਦੋਂ ਤੱਕ ਉਹ ਟਰਾਇਲ ਨਹੀਂ ਹੁੰਦੀ, ਪੂਰੀ ਮੁਕੰਮਲ ਨਹੀਂ ਹੁੰਦੀ, ਉਹਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ।
15 ਤਰੀਕ ਨੂੰ ਸੀਐਮ ਸਾਹਿਬ ਨੂੰ ਤਲਬ ਵੀ ਕੀਤਾ ਹੋਇਆ ਹੈਗਾ ਸ਼੍ਰੀ ਅਕਾਲ ਤਖਤ ਸਾਹਿਬ ਤੇ। ਤੁਹਾਨੂੰ ਲੱਗਦਾ ਕਿ ਮਰਿਆਦਾ ਮੁਤਾਬਕ ਉਹ ਸ਼੍ਰੀ ਅਕਾਲ ਤਖਤ ਸਾਹਿਬ ਜਾ ਸਕਦੇ ਨੇ ਜਾਂ ਫਿਰ ਉਹ ਅਕਾਲ ਤਖਤ ਵਿਖੇ ਜੋ ਸੈਕਟਰੀਏਟ ਹੈਗਾ ਉੱਥੇ ਬੁਲਾਇਆ ਜਾਏਗਾ?
ਇਹ ਤਾਂ ਭਗਵੰਤ ਮਾਨ ਜੀ ਜਵਾਬ ਦੇਣ ਜਾਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜਵਾਬ ਦੇਣ, ਇਹਦੇ ਨਾਲ ਮੇਰਾ ਕੋਈ ਸੰਬੰਧ ਨਹੀਂ ਹੈਗਾ।
ਪਰ ਤੁਸੀਂ ਕਿਵੇਂ ਦੇਖਦੇ ਹੋ ਕਿ ਸਿਆਸਤ Punjab ਦੀ ਇੰਨੇ ਹੇਠਲੇ ਪੱਧਰ ਤੇ ਆ ਗਈ ਕਿ ਧਾਰਮਿਕ ਮਸਲਿਆਂ ਨੂੰ ਜਿਹੜਾ ਹੈਗਾ ਆਧਾਰ ਬਣਾਇਆ ਜਾ ਰਿਹਾ ਹੈਗਾ? ਤੁਹਾਨੂੰ ਨਹੀਂ ਲੱਗਦਾ ਕਿ ਧਾਰਮਿਕ ਮਸਲਿਆਂ ਨੂੰ ਲੈ ਕੇ Punjab ਦਾ ਮਾਹੌਲ ਜਿਹੜਾ ਹੈਗਾ ਉਹ ਕਿਸੇ ਹੋਰ ਦਿਸ਼ਾ ਵੱਲ ਜਾ ਸਕਦਾ?
ਦੇਖੋ, ਧਰਮ ਇੱਕ ਐਸੀ ਚੀਜ਼ ਹੈ ਜਿਹਦਾ ਹਰ ਆਦਮੀ ਨੂੰ ਧਰਮੀ ਹੋਣਾ ਚਾਹੀਦਾ। ਧਰਮ ਹੈ ਕੀ? ਗੁਰਬਾਣੀ ਦਾ ਸਿਧਾਂਤ ਹੈ, ਸਰਬ ਧਰਮ ਮੇ ਸ਼੍ਰੇਸ਼ਠ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਚੰਗੇ ਕੰਮ ਕਰਨੇ ਔਰ ਪ੍ਰਭੂ ਦਾ ਨਾਮ ਸਿਮਰਨ ਕਰਨਾ। ਜਿਹੜੇ ਕੁਛ ਲੋਕ ਆ ਰੱਬ 'ਚ ਵਿਸ਼ਵਾਸ ਨਹੀਂ ਕਰਦੇ, ਜਿਹੜੇ ਰੱਬ 'ਚ ਵਿਸ਼ਵਾਸ ਨਹੀਂ ਕਰਦੇ ਉਹ ਤਾਂ ਫਿਰ ਇਹੋ ਜਿਹੇ ਕੰਮ ਉਹ ਕਰਦੇ ਨੇ ਜਿਹੜਾ। ਇਸ ਕਰਕੇ ਧਰਮ ਨੂੰ ਗ੍ਰਹਿਣ ਕਰਨਾ, ਸਾਡੇ ਸਿੱਖ ਧਰਮ ਦੇ ਵਿੱਚ ਤਾਂ ਹੁਕਮ ਹੈ, ਹਸਤੀ ਸਿਰ ਜਿਉ ਅੰਕਸ ਹੈ, ਅਹਿਰਨ ਜਿਉ ਸਿਰ ਦੇਹ, ਮਨ ਤਨ ਆਗੈ ਰਾਖ ਕੈ, ਉਭੀ ਸੇਵ ਕਰੇ, ਇਉ ਗੁਰਮੁਖ ਆਪ ਨਿਵਾਰੀਐ, ਸਭ ਰਾਜ ਸ੍ਰਿਸ਼ਟ ਕਰ ਲਏ। ਜਿਹੜਾ ਗੁਰੂ ਸਾਹਿਬ ਦੇ ਹੁਕਮ ਦੇ ਮੁਤਾਬਕ ਚੱਲ ਕੇ ਸੇਵਾ ਕਰਦਾ ਔਰ ਉਹਦੇ ਮੁਤਾਬਕ ਚੱਲਦਾ, ਗੁਰੂ ਉਹਦੇ ਤੇ ਬਖਸ਼ਿਸ਼ ਕਰਦਾ। ਪਰ ਜਿਹੜਾ ਗੁਰੂ ਦਾ ਹੀ ਸਵਾਲ ਕਰਦੇ, ਗੁਰੂ ਦੀ ਬੇਅਦਬੀ ਕਰੇ, ਉਹਦਾ ਤਾਂ ਹਰ ਸਿੱਖ ਦਾ ਫਰਜ਼ ਹੈ ਉਹਦੇ ਖਿਲਾਫ ਉੱਠ ਕੇ ਕਾਰਵਾਈ ਦੀ ਮੰਗ ਕਰੇ ਕਾਨੂੰਨ ਤੋਂ, ਔਰ ਉਹਦੇ ਲਈ ਜਿਹੜੀ ਹੈ ਜਿੰਨੇ ਵੀ ਚਾਰਾਜੋਈ ਪੁਲਿਸ ਹੈਗੀ ਆ, ਜੁਡੀਸ਼ਰੀ ਹੈਗੀ ਆ, ਉਹਦੇ ਕੋਲ ਜਾਏ। ਲੇਕਿਨ ਕਿਉਂਕਿ ਸਟੇਟ ਦੇ ਮੁਖੀ ਦੇ ਉੱਤੇ ਦੋਸ਼ ਹੈ, ਇਸ ਕਰਕੇ ਇਨਸਾਫ ਤਾਂ ਹੀ ਹੋਏਗਾ ਜੇ ਮੁੱਖ ਮੰਤਰੀ ਪਹਿਲਾਂ ਅਸਤੀਫਾ ਦੇ ਕੇ ਬਾਹਰ ਹੋਵੇ।
ਤੁਹਾਨੂੰ ਇਹ ਨਹੀਂ ਲੱਗਦਾ ਵੀ ਜਿਹੜੇ ਪਾਵਨ ਸਰੂਪਾਂ ਵਾਲਾ ਮਾਮਲਾ ਹੈ, ਪਿਛਲੀਆਂ ਸਰਕਾਰਾਂ ਦੇ ਦੌਰਾਨ ਜੋ ਬੇਅਦਬੀਆਂ ਹੋਈਆਂ, ਉਹ ਸਵਾਲ ਤੁਹਾਨੂੰ ਵੀ ਹੋਏਗਾ ਕਿ ਉਸ ਸਮੇਂ ਕਿਉਂ ਨਹੀਂ ਬੋਲੇ ਤੁਸੀਂ, ਹੁਣ ਆਹ ਮਸਲਾ ਹੋ ਰਿਹਾ ਤਾਂ ਹੁਣ ਇਸ ਮਸਲੇ ਤੇ ਵੀ ਬੋਲ ਰਹੇ ਹੋ, ਜਾਂ ਤਾਂ ਸਾਰੇ ਮਸਲਿਆਂ ਤੇ ਗੱਲ ਕਰੋ?
ਗੱਲ ਇਹ ਹੈ ਕਿ 1975 ਤੋਂ Punjab ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ ਮਸਲਾ ਸ਼ੁਰੂ ਹੋਇਆ।
ਅਸੀਂ ਤਾਂ ਪੁਲਿਸ ਸਰਵਿਸ ਸੀਗੇ, ਉਹਨਾਂ ਦੇ ਖਿਲਾਫ ਇਨਵੈਸਟੀਗੇਸ਼ਨਾਂ ਵੀ ਕੀਤੀਆਂ, ਕਾਰਵਾਈ ਵੀ ਕੀਤੀ ਹੈ, ਲੇਕਿਨ ਜਿਹੜੀ ਇਹ ਹਲੇ ਤਾਈਂ ਪਿਛਲੇ 50 ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਜਾਰੀ ਹੈ, ਇਹਦੇ ਤੇ ਬੜੀ ਗੰਭੀਰਤਾ ਨਾਲ ਕੰਮ ਕਰਨਾ ਚਾਹੀਦਾ।
ਤੁਹਾਨੂੰ ਇਹ ਨਹੀਂ ਲੱਗਦਾ ਵੀ ਪਿਛਲੀਆਂ ਸਰਕਾਰਾਂ 'ਚ ਵੀ ਉਹ ਚੀਜ਼ਾਂ ਫਿਰ ਇਨਸਾਫ ਨਹੀਂ ਹੋ ਪਾਇਆ, ਜਿਸ ਕਰਕੇ ਇਹ ਅੱਗੇ ਵਧਿਆ? ਜਿਵੇਂ ਤੁਸੀਂ ਖੁਦ ਦੱਸ ਰਹੇ ਹੋ, ਤੁਸੀਂ ਵੀ ਉਹਦਾ ਸਰਵਿਸ ਦੇ ਵਿੱਚ।
ਮੈਂ ਤਾਂ ਬੜੀ ਸਪਸ਼ਟ ਗੱਲ ਅੱਜ ਵੀ ਕਰ ਰਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਹੈ ਨਾ ਮਾਣ ਸਤਿਕਾਰ ਤੇ ਬੇਅਦਬੀ ਦੀਆਂ ਘਟਨਾਵਾਂ ਪਿਛਲੇ 50 ਸਾਲ ਤੋਂ ਸਮੇਂ ਤੋਂ ਹੋ ਰਹੀ ਹੈ। ਇਸ ਕਰਕੇ ਜਿਹੜੀਆਂ ਵੀ ਸੰਬੰਧਿਤ ਅਧਿਕਾਰ ਜਿਹੜੇ ਲੋਕ ਨੇ, ਉਹਨਾਂ ਨੂੰ ਇਹਨਾਂ ਤੇ ਆਸਥਾ ਰੱਖਣੀ ਚਾਹੀਦੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ, ਤੇ ਜਿਹੜੇ ਅਪਰਾਧੀ ਆ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ।
Bjp ਇਸ ਚੀਜ਼ ਨੂੰ ਲੈ ਕੇ ਕਿਸ ਤਰੀਕੇ ਦੀ ਕੋਈ ਮੁਹਿੰਮ ਵਿੱਢੇਗੀ ਕਿ ਪੰਜਾਬ ਦੇ ਵਿੱਚ ਅਜਿਹੀ ਅੱਗੇ ਘਟਨਾਵਾਂ ਨਾ ਹੋਣ ਜਾਂ ਫਿਰ ਅਜਿਹੀ ਚੀਜ਼ਾਂ ਨੂੰ ਲੈ ਕੇ ਸਿਆਸਤ ਨਾ ਹੋਵੇ?
ਅਸੀਂ ਹਮੇਸ਼ਾ ਹੀ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਸਾਰੇ ਧਰਮ ਗ੍ਰੰਥਾਂ ਦਾ ਸਤਿਕਾਰ ਕਰਦੇ ਹਾਂ, ਤੇ ਇਸ ਕਰਕੇ ਅਸੀਂ ਜਿਹੜਾ ਨਾ ਇਸ ਗੱਲ ਦੀ ਗਰੰਟੀ ਦਿਆਂਗੇ ਕਿ ਸਾਰੇ ਧਰਮ ਤੇ ਧਰਮ ਗ੍ਰੰਥਾਂ ਦਾ ਸਤਿਕਾਰ ਹੋਵੇ ਤੇ ਅਸੀਂ ਉਹਦੇ ਲਈ ਕੰਮ ਵੀ ਕਰਾਂਗੇ।
ਜੀ, ਬਹੁਤ ਬਹੁਤ ਸ਼ੁਕਰੀਆ।
Thank you.
ਤਾਂ ਇਹ ਸਨ ਸਾਡੇ ਨਾਲ ਭਾਜਪਾ ਦੇ ਸੀਨੀਅਰ ਆਗੂ ਲਾਲਪੁਰਾ ਜੀ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੋ ਆਤਿਸ਼ੀ ਵੱਲੋਂ ਬਿਆਨ ਦਿੱਤਾ ਗਿਆ, ਉਸ ਨੂੰ ਲੈ ਕੇ ਕਾਰਵਾਈ ਹੋਣੀ ਚਾਹੀਦੀ ਹੈ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਰਾਜਵਿੰਦਰ ਸਿੰਘ ਨਾਲ The Unmute ਲਈ ਵਰੁਣ ਭੱਟ।